ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਹੋਰ ਸਾਰੇ ਠੀਕ ਠਾਕ ਹੋ? ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਥੋੜ੍ਹੀ ਜਿਹੀ ਕਹ ਲਓ ਵੀ ਸਪੈਸ਼ਲ ਆ। ਪਹਿਲਾਂ ਮੈਂ ਜਿਹੜੇ ਨਵੇਂ ਵਿਊਅਰਸ ਨੇ ਉਹਨਾਂ ਨੂੰ ਦੱਸ ਦੇਵਾਂ, ਮੇਰਾ ਨਾਮ ਹੈ ਰੂਪ ਤੇ ਤੁਸੀਂ ਵਿਜ਼ਿਟ ਕਰ ਰਹੇ ਹੋ ਮੇਰੇ ਚੈਨਲ Roop Dolly lifestyles ਤੇ। ਤੇ ਨਵੇਂ ਹੋ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਲਿਓ, ਤੇ ਜਿਹੜੇ ਪੁਰਾਣੇ ਨੇ ਤੁਸੀਂ ਤਾਂ ਲਾਈਕ ਕਰਨਾ ਹੀ ਆ, ਠੀਕ ਹੈ, ਲਾਈਕ ਕਮੈਂਟ ਤੇ ਸ਼ੇਅਰ ਕਰਨਾ ਹੈ, ਓਕੇ। ਬਾਕੀ ਜਿਹੜੀ ਮੇਰੀ ਪਿਛਲੀ ਵੀਡੀਓ ਸੀਗੀ hair ਕਲਰ ਵਾਲੀ, ਉਹਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, thank you so ਮੱਚ। ਔਰ ਬਹੁਤ ਸੋਹਣੇ ਸੋਹਣੇ ਕਮੈਂਟਸ ਵੀ ਆਏ ਨੇ, ਬਹੁਤ ਸਾਰੇ ਸਵਾਲ ਵੀ ਨੇ ਮੇਰੀਆਂ ਭੈਣਾਂ ਦੇ। ਤੇ ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਜਿਹੜੀਆਂ ਭੈਣਾਂ ਨੂੰ ਕਹਿ ਲਓ ਵੀ ਵਾਲ ਬਹੁਤ ਜ਼ਿਆਦਾ ਝੜਦੇ ਨੇ ਜਾਂ ਵੱਧ ਨਹੀਂ ਰਹੇ, ਪਤਲੇ ਪੈ ਗਏ ਨੇ ਵਾਲ, ਸਿਰ 'ਚ ਚੀਰ ਬਹੁਤ ਵੱਡੇ ਹੋ ਗਏ ਨੇ, ਜਗ੍ਹਾ ਜਗ੍ਹਾ ਤੋਂ ਵਾਲ ਚਲੇ ਗਏ ਨੇ, ਹੈ ਨਾ, ਤੇ ਜਾਂ ਫਿਰ ਬਹੁਤ ਰੁੱਖੇ ਜਿਹੇ ਹੋ ਗਏ ਨੇ, ਬੇਜਾਨ ਜਿਹੇ, ਸੋਹਣੇ ਨਹੀਂ ਲੱਗਦੇ ਬਸ ਖੁੱਲ੍ਹੇ ਤੇ ਤੇ ਐਵੇਂ। ਤਾਂ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਜਿਹੜੇ ਪੈਕ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੂੰਗੀ ਨਾ, ਉਹ ਮੈਂ ਖੁਦ ਆਪ ਅਪਲਾਈ ਕਰੇ ਹੋਏ ਨੇ, ਖੁਦ ਮੈਂ ਉਹਨਾਂ ਨੂੰ ਯੂਜ਼ ਕਰਦੀ ਹਾਂ, ਤਾਂ ਮੈਂ ਤੁਹਾਡੇ ਸਾਰਿਆਂ ਨਾਲ ਡਿਸਕਸ ਕਰ ਰਹੀ ਹਾਂ। ਅਦਰਵਾਈਜ਼ ਕਿਤੋਂ ਦੇਖ ਦਿਖਾ ਕੇ, ਵੀਡੀਓ ਦੇਖ ਦਿਖਾ ਕੇ ਜਾਂ ਮੈਂ ਇੱਦਾਂ ਤੁਹਾਡੇ ਨਾਲ ਕੁਛ ਵੀ ਸ਼ੇਅਰ ਨਹੀਂ ਕਰ ਰਹੀ। ਇਹਨਾਂ ਚੀਜ਼ਾਂ ਨੂੰ ਮੈਂ ਬਹੁਤ ਸਾਲਾਂ ਤੋਂ ਆਪਣੇ ਵਾਲਾਂ ਦੇ ਵਿੱਚ ਜਿਹੜਾ ਵਾ ਉਹ ਯੂਜ਼ ਕਰ ਰਹੀ ਹਾਂ, ਅਤੇ ਤਾਂ ਹੀ ਮੈਨੂੰ ਬੈਨੀਫਿਟਸ ਮਿਲੇ ਹੋਏ ਨੇ। ਦੇਖ ਲਓ, ਵਾਲਾਂ ਦਾ ਕਲਰ ਵੀ ਬਥੇਰਾ ਸੋਹਣਾ ਵਾ, ਵਾਲ ਸ਼ਾਈਨ ਵੀ ਬਹੁਤ ਕਰਦੇ ਨੇ, ਸੋਫਟ ਵੀ ਬਹੁਤ ਜ਼ਿਆਦਾ ਨੇ, ਹੈ ਨਾ। ਅਤੇ ਠੀਕ ਹੈ ਮੇਰੀਆਂ ਭੈਣੋ, ਅਤੇ ਥੋੜ੍ਹਾ ਜਿਹਾ ਕੈਮੀਕਲ ਵਾਲੀਆਂ ਚੀਜ਼ਾਂ, ਸ਼ੈਂਪੂ ਜਿਹੜੇ ਬਹੁਤ ਤੇਜ਼ ਸ਼ੈਂਪੂ ਨੇ ਆਪਣੇ ਕੈਮੀਕਲ ਵਾਲੇ, ਉਹਨਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਕਲਰ ਕਰਾਉਣੇ ਥੋੜ੍ਹੇ ਜਿਹੇ ਘੱਟ ਕਰ ਦਿਓ, ਡਾਈਆਂ ਲਾਉਣੀਆਂ ਹਟ ਜਾਓ। ਇਹਨਾਂ ਨੈਚੁਰਲ ਚੀਜ਼ਾਂ ਨੂੰ ਤੁਸੀਂ ਯੂਜ਼ ਤਾਂ ਕਰੋ, ਦੇਖੋ ਵਾਲਾਂ ਦੇ ਰੰਗ ਕਿੰਨੇ ਸੋਹਣੇ ਹੋ ਜਾਣੇ ਨੇ ਤੁਹਾਡੇ, ਠੀਕ ਹੈ, ਉਹੀ ਨੈਚੁਰਲ ਕਲਰ ਤੁਹਾਡਾ ਵਾਪਸ ਆ ਜਾਣਾ। ਓਕੇ ਜੀ। ਅਤੇ ਇੱਕ ਉਹ ਆਪਣੇ ਵਾਲਾਂ 'ਤੇ ਕੁਛ ਲਾਉਣਾ ਹੋਵੇ, ਕੋਈ hair ਆਇਲ ਆ ਜਾਂ ਸ਼ੈਂਪੂ ਆ ਜਾਂ ਕਹਿ ਲਓ ਆਪਣਾ ਹੈ ਨਾ, ਮਤਲਬ ਟੋਨਰ ਲਾਉਂਦੀ ਹਾਂ ਜ਼ਿਆਦਾ, ਪੈਕ ਲਾਉਂਦੀ ਹਾਂ, ਫੇਸ ਪੈਕ ਜ਼ਿਆਦਾ ਯੂਜ਼ ਕਰਦੀ ਹਾਂ ਮੈਂ ਆਪਣੇ, ਇਹ ਮੈਂ ਸਭ ਘਰ ਦੇ ਆਪਣੇ ਖੁਦ ਦੇ ਬਣਾਏ ਹੋਏ ਜਿਹੜੇ ਨੇ ਉਹ ਯੂਜ਼ ਕਰ ਰਹੀ ਹਾਂ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ, ਠੀਕ ਹੈ, ਇਸੇ ਕਰਕੇ ਚੇਂਜ ਆਇਆ ਹੋਇਆ ਵਾ, ਠੀਕ ਹੈ ਜੀ। ਅਤੇ ਇੱਕ ਵਾਰੀ ਤੁਸੀਂ ਨਾ ਟਰਸਟ ਕਰਕੇ ਥੋੜ੍ਹਾ ਜਿਹਾ ਲੌਂਗ ਟਾਈਮ ਤੱਕ ਇਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਦੇਖਿਓ, ਮਹੀਨਾ ਡੇਢ ਤੱਕ, ਕਿਉਂਕਿ ਮਹਿੰਗੀ ਤੋਂ ਮਹਿੰਗੀ ਵੀ ਜਿਹੜੀ ਕਹਿ ਲਓ ਵੀ ਸ਼ੈਂਪੂ ਆ ਜਾਂ ਕੋਈ ਚੀਜ਼ ਆ ਨਾ, ਉਹ ਵੀ ਇੰਨੀ ਛੇਤੀ ਅਸਰ ਨਹੀਂ ਦਿਖਾਉਂਦੀ ਹੁੰਦੀ। ਫਿਰ ਇਹ ਤਾਂ ਡੀ I wise ਨੇ, ਹੈ ਨਾ, ਇਹ ਤਾਂ ਨੈਚੁਰਲ ਚੀਜ਼ਾਂ ਨੇ, ਇਹ slow and steady wins the race, ਉਹ ਕੰਮ ਹੈ ਇਹਨਾਂ ਦਾ ਕੱਛੂ ਕੁੰਮੇ ਵਾਲਾ, ਹੌਲੀ ਅਸਰ ਹੁੰਦਾ ਪਰ ਬਹੁਤ ਦੇਰ ਤੱਕ ਅਸਰ ਰਹਿੰਦਾ ਅਤੇ ਸੋਹਣਾ ਹੁੰਦਾ, ਠੀਕ ਹੈ, ਆਪਣੇ ਵਾਲਾਂ ਨੂੰ ਇਹਨਾਂ ਦਾ ਫਾਇਦਾ ਹੀ ਹੁੰਦਾ ਵਾ। ਅਤੇ ਬਾਕੀ ਕੋਈ ਗੱਲ ਨਹੀਂ, ਜਿਹੜੀ ਜਿਹੜੀ ਮੇਰੀ ਭੈਣ ਦਾ ਹੋਰ ਕੋਈ ਵੀ ਕੋਈ ਕਨਫਿਊਜ਼ਨ ਹੋਈ, ਕੋਈ ਪ੍ਰੋਬਲਮ ਹੋਈ ਵਾਲਾਂ ਨੂੰ ਲੈ ਕੇ, ਸਕਿਨ ਨੂੰ ਲੈ ਕੇ, ਕਮੈਂਟ ਕਰ ਦਿਓ, ਮੈਂ ਨੈਕਸਟ ਵੀਡੀਓ ਜ਼ਰੂਰ ਬਣਾਉਂਗੀ। ਅਤੇ ਬਾਕੀ ਜਿਹੜੇ ਵਾਲ ਝੜਨ ਨੂੰ ਲੈ ਕੇ ਮੈਨੂੰ ਇੰਨੇ ਜ਼ਿਆਦਾ ਕਮੈਂਟਸ ਆਏ ਨੇ, ਉਹਦੇ ਲਈ ਮੈਂ ਅੱਜ ਵੀਡੀਓ ਇਹ ਬਣਾਈ ਆ, ਕਿਉਂਕਿ ਜਿੰਨਾ ਜ਼ਿਆਦਾ ਮੈਨੂੰ ਲੱਗਦਾ ਮੇਰਾ hair fall ਹੋ ਰਿਹਾ ਸੀ ਨਾ, ਮੇਰੇ ਵਾਲ ਝੜਦੇ ਸੀਗੇ, ਮੇਰਾ ਨਾ ਪੁਰਾਣਾ ਫੋਨ ਨਹੀਂ ਔਨ ਹੋ ਰਿਹਾ। ਜੇ ਕਿਤੇ ਮੇਰਾ ਪੁਰਾਣਾ ਫੋਨ ਔਨ ਹੋ ਜਾਵੇ, ਮੈਂ ਤੁਹਾਨੂੰ ਫੋਟੋਆਂ ਕੱਢ ਕੱਢ ਦਿਖਾਵਾਂ। ਮੈਂ ਫੋਟੋਆਂ ਖਿੱਚ ਲੈਂਦੀ ਹੁੰਦੀ ਸੀ ਵੀ ਇਸ ਵਾਰੀ ਮੈਂ ਸਿਰ ਧੋਤਾ ਮੇਰੇ ਇੰਨੇ ਵਾਲ ਝੜੇ ਨੇ, ਇਸ ਵਾਰੀ ਮੈਂ ਸਿਰ ਧੋਤਾ ਮੇਰੇ ਇੰਨੇ ਵਾਲ ਝੜੇ ਨੇ, ਹੈ ਨਾ।
ਤੇ ਫਿਰ ਮੈਂ ਉਹਨੂੰ ਫਿਕਸ ਕਰਨ ਲਈ ਤੇ ਆਪਣੇ ਵਾਲ ਝੜਨ ਨੂੰ ਹਟਾਉਣ ਦੇ ਲਈ ਇਹ ਸਾਰੇ ਪੈਕ ਜਾਂ ਟੋਨਰ ਜਿਹੜੇ ਨੇ ਉਹ ਯੂਜ਼ ਕਰੇ ਨੇ, ਆਇਲ ਯੂਜ਼ ਕਰੇ ਨੇ, ਜੋ ਮੈਂ ਅੱਗੋਂ ਅੱਗੋਂ ਵੀ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰੂੰਗੀ। ਬਟ ਜਿਹੜਾ ਅੱਜ ਮੈਂ ਟੋਨਰ ਤੇ ਪੈਕ ਬਣਾਉਂਗੀ, ਇਹਨੂੰ ਤੁਸੀਂ ਰੈਗੂਲਰ ਬੇਸ 'ਤੇ ਕਹਿ ਲਓ ਵੀ ਯੂਜ਼ ਕਰੋ। ਜਿੰਨੀਆਂ ਵੀ ਪ੍ਰੋਬਲਮਸ ਨੇ ਤੁਹਾਡੇ ਵਾਲਾਂ ਨੂੰ ਲੈ ਕੇ ਨਾ ਆਪਾਂ ਨੂੰ, ਸਭ ਤੁਹਾਡੀਆਂ ਜਿਹੜੀਆਂ ਨੇ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਬਾਕੀ ਵਾਲ ਝੜਨ ਦੇ ਕੁਛ ਕਾਰਨ ਹੁੰਦੇ ਨੇ ਭੈਣੇ। ਹੁਣ ਮੈਂ ਸਾਰੇ ਵਾਂਗੂ ਕਹਿਣ ਲੱਗ ਜਾਵਾਂ ਖੁਰਾਕ ਸੁਧਾਰ ਲਓ, ਫਰੂਟ ਖਾਇਆ ਕਰੋ, ਜਾਂ ਕਹਿ ਲਓ ਵੀ ਹੈ ਨਾ ਜ਼ਿਆਦਾ ਪਾਣੀ ਪੀਵੋ, ਇਹ ਚੀਜ਼ਾਂ ਤਾਂ ਕਰੋ ਹੀ ਕਰੋ, ਹੈ ਨਾ। ਬਾਕੀ ਹੈ ਨਾ ਹੁਣ ਇਤਨੇ ਤਾਂ ਆਪਾਂ ਫਰੂਟ ਵੀ ਨਹੀਂ ਖਾ ਸਕਦੇ ਹਾਂ, ਡਰਾਈ ਫਰੂਟ ਵੀ ਨਹੀਂ ਖਾ ਸਕਦੇ ਹੈਗੇ। ਸੋ ਮੈਂ ਤਾਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਥੋੜ੍ਹਾ ਜਿਹਾ ਆਪਣਾ ਖਾਣਾ ਸੁਧਾਰ ਕੇ ਬਾਹਰਲੇ ਖਾਣੇ ਖਾਣ ਨਾਲੋਂ, ਅਤੇ ਜਿਹੜੀਆਂ ਮੇਰੀਆਂ ਭੈਣਾਂ ਹੈ ਨਾ ਬਾਹਰ ਕੰਮ ਕਰਦੇ, ਜਿਵੇਂ ਵਿਹੜੇ ਸੁੰਬਰਨੇ ਨੇ, ਹੁਣ ਕਿੰਨਾ ਧੁੱਪ ਸੇਕ ਪੈਂਦੀ ਆ, ਸਿਰ ਢੱਕ ਕੇ ਥੋੜ੍ਹਾ ਜਿਹਾ ਕਰਿਆ ਕਰੋ, ਹੈ ਨਾ, ਵੀ ਇਹਦੇ ਨਾਲ ਵੀ ਬਹੁਤ ਆਪਣੇ ਵਾਲਾਂ ਨੂੰ ਨੁਕਸਾਨ ਹੁੰਦਾ ਵਾ। ਜਿਹੜੀਆਂ ਭੈਣਾਂ ਬਾਹਰ ਜਾਂਦੀਆਂ ਨੇ ਆਪਣੇ ਜੋਬ ਕਰਨ, ਉਹਨਾਂ ਨੂੰ ਵੀ ਮੈਂ ਕਹਿੰਦੀ ਹਾਂ ਨਾ ਵੀ ਆਪਣਾ ਥੋੜ੍ਹਾ ਸਿਰ ਕਵਰ ਕਰ ਲਿਆ ਕਰੋ ਅਤੇ ਆਪਣੀ ਜੋਬ 'ਤੇ ਜਾ ਕੇ ਲਾ ਤੀ ਚੁੰਨੀ ਚਾਨੀ, ਹੈ ਨਾ। ਅਤੇ ਦੂਜੀ ਗੱਲ, ਵਾਲਾਂ ਨੂੰ ਜ਼ੋਰ ਜ਼ੋਰ ਕੇ ਝਟਕਿਆ ਨਾ ਕਰੋ ਸੁਕਾਉਣ ਦੇ ਲਈ, ਅਤੇ ਕੰਘੀ ਹੌਲੀ ਹੌਲੀ ਕਰਿਆ ਕਰੋ, ਜਿਹੜੇ ਖੁੱਲ੍ਹੇ ਦੰਦਿਆਂ ਵਾਲੀ ਕੰਘੀ ਯੂਜ਼ ਕਰਿਆ ਕਰੋ, ਅਤੇ ਚੰਗੀ ਕੁਆਲਿਟੀ ਦੇ ਜਿਹੜੇ ਆਪਣੇ ਨੇ ਆਇਲ ਨੇ, ਸ਼ੈਂਪੂ ਨੇ, ਉਹ ਯੂਜ਼ ਕਰੋ। ਆਇਲ ਤਾਂ ਵੈਸੇ ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਘਰੇ ਬਣਾ ਲਓ ਇਹ, ਇਹਨਾਂ ਨੂੰ ਯੂਜ਼ ਕਰਿਓ, ਬਹੁਤ ਸੋਹਣੇ ਇਹਨਾਂ ਦੇ ਕਹਿ ਲਓ ਵੀ ਰਿਜ਼ਲਟ ਨੇ। ਅਤੇ ਦੂਜੀ ਗੱਲ, ਜੇ ਮਤਲਬ ਜਦੋਂ ਮੇਰੇ ਵਾਲ ਝੜਦੇ ਸੀ, ਮੈਂ ਤਾਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਸਾਰਾ ਕੁਝ ਠੀਕ ਕਰਿਆ ਵਾ। ਪਰ ਮੈਂ ਇੱਕ ਗੱਲ ਹੋਰ ਕਹਿੰਦੀ ਹਾਂ ਭੈਣੋ ਵੀ ਜੇ ਤਾਂ ਤੁਹਾਡੇ ਬਹੁਤ ਜ਼ਿਆਦਾ ਵਾਲ ਝੜਦੇ ਨੇ, ਬਹੁਤ ਸੀਵੀਅਰ hair fall ਆ, ਹੈ ਨਾ, ਵੀ ਗੁੱਛੇ ਗੁੱਛੇ ਆ ਜਾਂਦੇ ਨੇ, ਫਿਰ ਟੈਨਸ਼ਨ ਲੈਣ ਦੀ ਲੋੜ ਆ। ਅਗਰ ਛੋਟੀ ਜਿਹੀ ਗੁੱਛੀ ਆ ਗਈ, ਸੌ ਕੁ ਵਾਲ ਨਿਕਲ ਗਏ ਆ, ਉਹ ਨਿਕਲਣਾ ਬਹੁਤ ਜ਼ਰੂਰੀ ਆ, ਕਿਉਂਕਿ ਰੀਸਾਈਕਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਹੈ ਨਾ। ਹੁਣ ਵਾਲ ਆ ਉੱਗੀ ਜਾਣਗੇ, ਫਿਰ ਤਾਂ ਗੱਦੀਆਂ ਲੱਗ ਜਾਣਗੀਆਂ ਲੋਕਾਂ ਦੇ ਸਿਰਾਂ 'ਚ, ਫਿਰ ਝੜਨਗੇ ਹੀ ਨਹੀਂ, ਉਹ ਵੀ ਠੀਕ ਨਹੀਂ ਆ। ਬਟ ਜੇ ਬਹੁਤ ਜ਼ਿਆਦਾ ਝੜ ਰਹੇ ਨੇ, ਉੱਗ ਵਾਲ ਨਵੇਂ ਰਹੇ ਨਹੀਂ ਹੈਗੇ, ਉਹ ਵੀ ਗਲਤ ਆ। ਆਪਾਂ ਵਾਲ ਝੜਨੋਂ ਵੀ ਹਟਾਉਣੇ ਨੇ, ਬਟ ਆਪਾਂ ਇਹ ਵੀ ਆ ਵੀ ਨਵੀਂ ਜਿਹੜੀ ਆ ਵੀ ਗਰੋਥ ਵੀ ਹੋਵੇ ਵਾਲਾਂ ਦੀ, ਹੈ ਨਾ, ਉਹ ਤੁਹਾਡੀ ਇਸ ਪੈਕ ਦੇ ਨਾਲ ਹੋਊਗੀ। ਅਤੇ ਠੀਕ ਹੈ ਜੀ। ਅਤੇ ਬਾਕੀ ਜਿਹਨਾਂ ਨੂੰ ਇਹ ਲੱਗਦਾ ਵੀ ਬਹੁਤ ਜ਼ਿਆਦਾ ਗੱਲਾਂ ਨੇ, ਮੇਨ ਮੁੱਦੇ 'ਤੇ ਆਵੋ, ਤਾਂ ਉਹ ਮੇਰੀ ਸਾਰੀ ਵੀਡੀਓ ਲੰਘਾ ਕੇ, ਤੁਹਾਨੂੰ ਕੋਈ ਕੰਪਲਸ਼ਨ ਨਹੀਂ ਹੈਗੀ, ਤੁਸੀਂ ਮੇਨ ਮੁੱਦਾ ਜਾ ਕੇ ਦੇਖ ਸਕਦੇ ਹੋ। ਸਿੱਧਾ ਜਾਓ ਰੈਸਪੀ 'ਤੇ, ਆਪਣੇ ਰੈਮੇਡੀ 'ਤੇ, ਸੌਰੀ, ਅਤੇ ਰੈਮੇਡੀ ਨੂੰ ਦੇਖੋ, ਬਣਾਓ ਅਤੇ ਲਾ ਲਓ। ਪਰ ਬਾਅਦ ਦੇ ਵਿੱਚ ਆ ਕੇ ਮੈਨੂੰ ਕਮੈਂਟ ਨਹੀਂ ਕਰਨਾ ਹੈਗਾ ਵੀ ਹਾਂ ਤੂੰ ਤਾਂ ਦੱਸਿਆ ਸੀ, ਸਾਡੇ ਤਾਂ ਵਾਲਾਂ ਨੂੰ ਆਈ ਨਹੀਂ ਹੋਇਆ। ਮੈਂ ਤੁਹਾਨੂੰ ਕੁਛ ਹਦਾਇਤਾਂ ਵੀ ਕਹੀਆਂ ਨੇ, ਹੈ ਨਾ, ਵੀ ਜੇ ਆਪਾਂ ਡਾਕਟਰ ਤੋਂ ਵੀ ਦਵਾਈ ਲੈਣ ਜਾਂਦੇ ਹਾਂ ਨਾ, ਉਹਨੂੰ ਉਹ ਵੀ ਆਪਾਂ ਨੂੰ ਪਹਿਲਾਂ ਅਲਾਮਤਾਂ ਪੁੱਛਦਾ ਵਾ, ਫਿਰ ਉਹ ਦੱਸਦਾ ਆਪਾਂ ਨੂੰ ਉਹਦੀ ਰੋਕਥਾਮ, ਉਹਦਾ ਤਰ ਇਲਾਜ ਦੱਸਦਾ ਵਾ। ਸਿੱਧਾ ਥੋੜ੍ਹਾ ਆਪਾਂ ਜਾ ਕੇ ਕਹਿ ਦਿੰਦੇ ਹਾਂ ਭਾਈ ਸਾਨੂੰ ਆਹ ਬਿਮਾਰੀ ਆ, ਫਲਾਣੀ ਦਵਾਈ ਸਾਨੂੰ ਦੇ ਦੇ। ਅਤੇ ਜੇ ਪਤਾ ਹੀ ਹੈ ਫਿਰ ਡਾਕਟਰ ਕੋਲੇ ਕੀ ਕਰਨ ਜਾਣਾ ਆ। ਸੋ ਜਿਹਨੂੰ ਗੱਲਾਂ ਸੁਣਨੀਆਂ ਨਹੀਂ ਚੰਗੀਆਂ ਲੱਗਦੀਆਂ, ਸਿੱਧਾ ਰੈਮੇਡੀ ਦੇਖ ਲਓ, ਰੈਮੇਡੀ ਬਣਾ ਲਓ। ਪਰ ਮੈਂ ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਕਦੇ ਕਦੇ ਕਿਸੇ ਦੀ ਸੁਣ ਲਈਦੀ ਹੁੰਦੀ ਆ, ਕੋਈ ਵਿਹਲਾ ਵੀ ਨਹੀਂ ਹੁੰਦਾ ਕਿਸੇ ਨੂੰ ਸੁਣਾਉਣ ਦੇ ਲਈ।
ਸੁਣ ਲਈਦੀ ਹੁੰਦੀ ਆ, ਕੁਛ ਸਿੱਖਣ ਨੂੰ ਮਿਲ ਜਾਂਦਾ ਹੁੰਦਾ। ਕਿਸੇ ਕਨਫਿਊਜ਼ਨ 'ਚ ਹੁੰਦੇ ਆ ਆਪਣੀ, ਉਹ ਸੌਰਟ ਹੋ ਜਾਂਦੀ ਆ, ਠੀਕ ਹੈ, ਹੱਲ ਹੋ ਜਾਂਦੀ ਆ ਉਹ। ਸੋ ਸੁਣ ਕੇ ਥੋੜ੍ਹਾ ਫਾਇਦਾ ਵੀ ਮਿਲ ਜਾਂਦਾ ਕਿ ਆਪਾਂ ਨੂੰ, ਹੈ ਨਾ। ਠੀਕ ਹੈ ਜੀ, ਤਾਂ ਆਜੋ ਭੈਣੇ, ਮੈਂ ਤੁਹਾਨੂੰ ਬਣਾ ਦੱਸਦੀ ਹਾਂ ਕਿਹੜਾ ਮੈਂ ਟੋਨਰ ਤੇ ਜਿਹੜਾ ਉਹ ਪੈਕ ਆ ਉਹ ਬਣਾਇਆ ਵਾ। ਤੁਸੀਂ ਵੀ ਉਹ ਰੈਗੂਲਰ ਬੇਸ 'ਤੇ ਲਾਇਓ, ਡੈਫੀਨੇਟਲੀ ਤੁਹਾਡੇ ਵਾਲ ਜਿਹੜੇ ਨੇ ਉਹ ਝੜਨੋਂ ਹਟ ਜਾਣਗੇ, ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਬਟ ਜਿਹੜੀਆਂ ਮੇਰੀਆਂ ਭੈਣਾਂ ਨੂੰ ਵਾਲ ਵਧਾਉਣ ਦਾ ਸ਼ੌਂਕ ਆ ਅਤੇ ਸੋਹਣੇ ਕਰਨ ਦਾ ਸ਼ੌਂਕ ਆ, ਅਤੇ ਉਹ ਮੇਰੀਆਂ ਰੈਮੇਡੀਜ਼ ਨੂੰ ਫੋਲੋ ਕਰਦੇ ਰੈਮੇਡੀਜ਼ ਨੂੰ ਫੋਲੋ ਕਰਦੇ ਰਹੋ, ਡੈਫੀਨੇਟਲੀ ਤੁਹਾਨੂੰ ਜਿਹੜੀਆਂ ਨੇ ਉਹ ਰਿਜ਼ਲਟ ਜਿਹੜੇ ਨੇ ਉਹ ਵਧੀਆ ਮਿਲਣਗੇ। ਅਤੇ ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਨੇ ਉਹ ਇਸ ਪੈਕ ਨੂੰ ਔਰ ਟੋਨਰ ਨੂੰ ਬਣਾਉਣ ਦੇ ਲਈ ਚਾਹੀਦੀਆਂ ਨੇ। ਈਜ਼ੀਲੀ ਮਿਲ ਜਾਣਗੀਆਂ, ਪਹਿਲਾਂ ਇਕੱਠੀਆਂ ਕਰ ਲਿਓ, ਫਿਰ ਬਣਾਇਓ, ਠੀਕ ਹੈ, ਅਤੇ ਲੌਂਗ ਟਾਈਮ ਤੱਕ ਲਾ ਕੇ ਦੇਖਿਓ। ਓਕੇ, ਕੋਈ ਵੀ ਤੁਹਾਨੂੰ ਪ੍ਰੋਬਲਮ ਆ ਜਾਂ ਕੋਈ ਵੀ ਤੁਸੀਂ ਕਹਿ ਲਓ ਵੀ ਕੁਛ ਵੀ ਪੁੱਛਣਾ ਕਰਨਾ ਵਾ ਮੇਰੀਆਂ ਭੈਣਾਂ ਨੇ, ਹੈ ਨਾ। ਗਰਮੀ ਬਹੁਤ ਜ਼ਿਆਦਾ ਆ, ਮੈਂ ਕੂਲਰ ਬੰਦ ਕਰਿਆ ਹੋਇਆ। ਕੁਛ ਵੀ ਪੁੱਛਣਾ ਮੇਰੀਆਂ ਭੈਣਾਂ ਨੇ, ਹੈ ਨਾ, ਕੋਈ ਵੀ ਕਨਫਿਊਜ਼ਨ ਆ ਤਾਂ ਕਮੈਂਟ ਕਰ ਦਿਓ, ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਜਵਾਬ ਦੇ ਦਾਂਗੇ। ਠੀਕ ਹੈ ਜੀ, ਚਲੋ ਆ ਜਾਓ ਹੁਣ ਆਪਾਂ ਬਣਾਉਂਦੇ ਹਾਂ ਟੋਨਰ ਔਰ ਫੇਸ ਪੈਕ। ਲਓ ਜੀ, ਇੱਥੇ ਮੈਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ ਵਾਲਾਂ ਦੇ ਵਾਸਤੇ ਆਪਣੀ, ਉਹ ਮੈਂ ਲੈ ਲਈਆਂ ਨੇ, ਜਿਹੜੀਆਂ ਕਿ ਬਹੁਤ ਜ਼ਿਆਦਾ ਫਾਇਦੇਮੰਦ ਨੇ ਆਪਣੇ ਵਾਲਾਂ ਦੇ ਵਾਸਤੇ। ਇਹ ਹੁੰਦਾ ਗੁੜਹਲ ਦਾ ਫੁੱਲ, ਜਿਹਨੂੰ ਹਬਿਸਕਸ ਫਲਾਵਰ ਵੀ ਆਪਾਂ ਕਹਿੰਦੇ ਹਾਂ। ਇਹਦੇ ਨਾਲ ਜਿਹੜੇ ਵਾਲ ਨੇ ਬਹੁਤ ਮਜ਼ਬੂਤ ਹੁੰਦੇ ਨੇ, ਚਮਕਦਾਰ ਹੁੰਦੇ ਨੇ, ਠੀਕ ਹੈ, ਅਤੇ ਆਪਣੀ hair ਹੈਲਥ ਨੂੰ ਜਿਹੜਾ ਬਹੁਤ ਹੈਲਦੀ ਕਰ ਦਿੰਦਾ ਵਾ। ਇਹਦੇ 'ਚ ਇੱਕ ਨੈਚੁਰਲ ਆਇਲ ਹੁੰਦਾ ਵਾ, ਜਿਹਦੇ ਨਾਲ ਨਾ ਵਾਲ ਆਪਣੇ ਸਟਰੇਟ ਵੀ ਹੁੰਦੇ ਨੇ, ਮਜ਼ਬੂਤ ਵੀ ਹੁੰਦੇ ਨੇ ਅਤੇ ਝੜਨਾ ਤਾਂ ਮੈਂ ਕਹਿੰਦੀ ਹਾਂ ਨਾ ਇੱਕੋ ਦਮ ਰੁਕ ਜਾਂਦੇ ਨੇ। ਅਤੇ ਜਿਨ੍ਹਾਂ ਨੂੰ ਇਹ ਫੁੱਲ ਨਹੀਂ ਮਿਲ ਰਿਹਾ, ਉਹ ਇਸੇ ਬੂਟੇ ਦੇ ਨਾ ਪੱਤੇ ਲੈ ਸਕਦੇ ਨੇ। ਜਿੰਨਾ ਕੰਟੈਂਟ, ਜਿੰਨੀ ਜ਼ਿਆਦਾ ਪੋਸ਼ਣ ਉਹਦੇ ਫੁੱਲਾਂ 'ਚ ਹੁੰਦਾ ਨਾ, ਉਨਾ ਹੀ ਇਹਨਾਂ ਪੱਤਿਆਂ 'ਚ ਹੁੰਦਾ, ਉਸ ਤੋਂ ਕਿਤੇ ਜ਼ਿਆਦਾ ਵੱਧ ਹੁੰਦਾ ਵਾ। ਤਾਂ ਤੁਸੀਂ ਪੱਤੇ ਵੀ ਲੈ ਸਕਦੇ ਹੋ, ਹੈ ਨਾ, ਜੇ ਇਸ ਬੂਟੇ ਦੇ ਤੁਹਾਨੂੰ ਫੁੱਲ ਨਹੀਂ ਮਿਲ ਰਹੇ ਹੈਗੇ। ਅਦਰਵਾਈਜ਼ ਕੋਸ਼ਿਸ਼ ਕਰਿਓ ਤੁਹਾਨੂੰ ਇਹ ਫੁੱਲ ਮਿਲ ਜਾਣ। ਇਹ ਤਾਂ ਐਸੇ ਨਹੀਂ ਕਿ ਗੰਜੇ ਸਿਰ 'ਤੇ ਵੀ ਵਾਲ ਲੈ ਆਉਂਦੇ ਨੇ, ਵਾਲਾਂ ਦਾ ਝੜਨਾ ਬਿਲਕੁਲ ਰੁਕ ਜਾਂਦਾ ਇਹਨਾਂ ਨੂੰ ਰੈਗੂਲਰ ਬੇਸ 'ਤੇ ਅਗਰ ਆਪਾਂ ਲਾਉਂਦੇ ਹਾਂ। ਅਤੇ ਦੂਜਾ ਇਹ ਆ ਕੜੀ ਪੱਤਾ, ਹੈ ਨਾ, ਜਿਹਨੂੰ ਕਿ ਆਪਾਂ ਨਾ ਮਿੱਠੀ ਨਿੰਮ ਵੀ ਕਹਿੰਦੇ ਹਾਂ, ਹੈ ਨਾ। ਇਹ ਨਿੰਮ ਦੇ ਪੱਤਿਆਂ ਵਰਗੀ ਹੁੰਦੇ ਆ, ਅਤੇ ਜੇ ਇਹਦੇ ਆਪਾਂ ਮਤਲਬ ਪੰਜ ਪੱਤੇ ਨੇ ਸਵੇਰੇ ਨਿਰਣੇ ਕਾਲਜੇ ਵੀ ਖਾ ਲਿਆ ਕਰੀਏ ਨਾ, ਇਹਦੇ ਬਹੁਤ ਜ਼ਿਆਦਾ ਜਿਹੜੇ ਆਪਣੇ ਸਰੀਰ ਨੂੰ, ਆਪਣੇ ਕਹਿ ਲਓ ਵੀ ਆਪਣੇ ਸਿਰ ਦੀ ਸਕਿੰਨ ਦੇ ਵਾਸਤੇ, ਫੇਸ ਦੀ ਸਕਿੰਨ ਦੇ ਵਾਸਤੇ ਬਹੁਤ ਬੈਨੀਫਿਟਸ ਨੇ, ਹੈ ਨਾ। ਇਹਦੇ ਨਾਲ ਕੀ ਆ, ਵਾਲ ਆਪਣੇ ਬਹੁਤ ਮਜ਼ਬੂਤ ਹੁੰਦੇ ਨੇ। ਇਹਨਾਂ ਇਹਦੇ ਵਿੱਚ ਵੀ ਇੱਕ ਇੱਦਾਂ ਇੱਦਾਂ ਦਾ ਪੋਸ਼ਣ ਹੁੰਦਾ ਵਾ ਕਿ ਮਤਲਬ ਆਪਣੇ ਜਿਹੜੇ ਵਾਲਾਂ ਦਾ ਨੈਚੁਰਲ ਕਲਰ ਹੁੰਦਾ ਨਾ, ਉਹ ਬਰਕਰਾਰ ਰਹਿੰਦਾ ਵਾ। ਈਵਨ ਵਾਲ ਇਹਦੇ ਨਾਲ ਕਾਲੇ ਹੋਣ ਲੱਗ ਜਾਂਦੇ ਨੇ, ਬਹੁਤ ਸਟਰੋਂਗ ਹੋ ਜਾਂਦੇ ਆ, ਝੜਨੋਂ ਹਟ ਜਾਂਦੇ ਨੇ, ਹੈ ਨਾ। ਜੜ੍ਹਾਂ ਜੇ ਮਜ਼ਬੂਤ ਹੋਣਗੀਆਂ ਤਾਂ ਝੜਨੋਂ ਆਪੇ ਹਟ ਜਾਣਗੇ। ਸੋ ਇਹ ਕੜੀ ਪੱਤਾ ਜਿਹੜਾ ਵਾ, ਇਹਦੇ ਬਹੁਤ ਜ਼ਿਆਦਾ ਬੈਨੀਫਿਟਸ ਨੇ ਆਪਣੇ ਵਾਲਾਂ ਲਈ। ਓਕੇ ਜੀ, ਇਹ ਲੈ ਲੈਣਾ। ਅਤੇ ਇਹ ਆ ਮੇਥੀ ਦਾਣਾ, ਜਿਹਨੂੰ ਮੈਂ ਨਾ ਰਾਤ ਨੂੰ ਮਤਲਬ ਭਿਉਂ ਕੇ ਰੱਖਤਾ ਸੀਗਾ। ਅਤੇ ਇਹਦੇ ਵਿੱਚ ਦੇਖੋ ਜਿਹੜਾ ਇਹਦਾ ਪਾਣੀ ਹੈ ਨਾ, ਉਹ ਇੱਦਾਂ ਯੈਲੋਇਸ਼ ਜਿਹੇ ਕਲਰ ਦਾ ਹੋ ਜਾਂਦਾ ਵਾ। ਤੁਸੀਂ ਚਾਹੇ ਇਕੱਲਾ ਇਹਨੂੰ ਵੀ ਪੁਣ ਕੇ ਅਗਰ ਵਾਲਾਂ 'ਚ ਲਾਈ ਜਾਵੋਗੇ ਨਾ, ਤਾਂ ਵੀ ਵਾਲ ਬਹੁਤ ਹੱਦ ਤੱਕ ਜਿਹੜੇ ਨੇ ਉਹ ਝੜਨੋਂ ਹਟ ਜਾਂਦੇ ਨੇ। ਇਹ ਦਾਣੇ ਜਿਹੜੇ ਨੇ ਦੇਖੋ, ਜਦੋਂ ਆਪਾਂ ਇਹਨੂੰ ਭਿਉਂ ਕੇ ਰੱਖਾਂਗੇ ਇੱਦਾਂ ਨੇ ਫੁੱਲ ਜਾਂਦੇ ਨੇ, ਫਿਰ ਇਹ ਗ੍ਰਾਈਂਡ ਕਰਨ ਦੇ ਲਈ ਜਾਂ ਪਕਾਉਣ ਪੈਕ ਬਣਾਉਣ ਦੇ ਲਈ ਥੋੜ੍ਹਾ ਜਿਹਾ ਈਜ਼ੀ ਜਿਹੜੇ ਨੇ ਉਹ ਗ੍ਰਾਈਂਡ ਹੋ ਜਾਂਦੇ ਨੇ, ਹੈ ਨਾ। ਮੇਥੀ ਦਾਣੇ ਦੇ ਜਿਹੜੇ ਬੈਨੀਫਿਟਸ ਨੇ ਨਾ ਆਪਣੇ ਵਾਲਾਂ ਦੇ ਲਈ, ਇਹ ਵੀ ਆਪਣੇ ਵਾਲਾਂ ਨੂੰ ਜਿਹੜਾ ਵਾ ਨਾ ਝੜਨੋਂ ਰੋਕਦੇ ਆ।
ਮੇਥੀ ਦਾਣਾ ਜਿਹੜਾ ਵਾ ਨਾ, ਇਹ ਇੰਨਾ ਕੁ ਪਾਵਰ ਰੱਖਦਾ ਵਾ ਕਿ ਮਤਲਬ ਜੇ ਆਪਣੇ ਵਾਲ ਜਗ੍ਹਾ ਜਗ੍ਹਾ ਚਲੇ ਗਏ ਨਾ, ਚੀਰ ਵੱਡੇ ਹੋ ਗਏ ਨੇ, ਬਹੁਤ ਝੜਨ ਲੱਗ ਗਏ ਨੇ, ਦੋ ਮੂੰਹੇ ਵਾਲ ਹੋ ਗਏ ਨੇ, ਜਾਂ ਆਪਣੀ ਈਚਿੰਗ ਹੁੰਦੀ ਆ ਸਿਰ ਦੇ ਵਿੱਚ, ਜਿਵੇਂ ਖਾਜ ਹੋਣ ਲੱਗ ਜਾਂਦੀ ਆ, ਬਹੁਤ ਕਰ ਪੈ ਜਾਂਦੀ ਆ, ਕੜੀ ਪੱਤਾ ਤੇ ਮੇਥੀ ਦਾਣਾ ਦੋਨੇ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਨਾ ਮੈਂ ਕਹਿੰਦੀ ਆ ਵੀ ਰਾਮਬਾਣ ਇਲਾਜ ਆ। ਇੱਕ ਵਾਰੀ ਤੁਸੀਂ ਯੂਜ਼ ਕਰਕੇ ਦੇਖਿਓ, ਠੀਕ ਹੈ ਨਾ। ਵਾਲ ਲੰਬੇ ਵੀ ਹੁੰਦੇ ਨੇ ਇਹਦੇ ਨਾਲ ਤੇ ਵਾਲ ਜਿਹੜੇ ਨੇ ਝੜਨੋਂ ਵੀ ਰੁਕਦੇ ਨੇ। ਫਿਰ ਮੈਂ ਇੱਕ ਪੈਨ ਦੇ ਵਿੱਚ ਜਿਹੜਾ ਵਾ ਉਹ ਪਾਣੀ ਲੈ ਲਿਆ ਸੀਗਾ, ਵੀ ਜਿਵੇਂ ਡੇਢ ਕੁ ਗਲਾਸ, ਇੱਕ ਗਲਾਸ, ਕਿਉਂਕਿ ਮੇਰੇ ਕੋਲ ਆਲਰੇਡੀ ਜਿਹੜਾ ਮੇਥੀ ਦਾਣੇ ਦਾ ਪਾਣੀ ਸੀਗਾ ਉਹ ਸੀ, ਮਤਲਬ ਪਹਿਲਾਂ ਹੀ ਇੱਕ ਗਲਾਸ ਸੀਗਾ। ਉਹਨੂੰ ਵਿੱਚ ਪਾ ਕੇ ਤੇ ਫਿਰ ਆਪਾਂ ਇਹਨੂੰ ਕਰਨਾ ਵਾ ਬੋਇਲ, ਹੈ ਨਾ। ਫਿਰ ਆਪਾਂ ਸਾਰੀਆਂ ਚੀਜ਼ਾਂ ਜਿਵੇਂ ਪੱਤੇ ਲਏ ਸੀ ਆਪਾਂ, ਫੁੱਲ ਲਏ ਸੀਗੇ ਜਾਂ ਕੜੀ ਪੱਤਾ ਲਿਆ ਸੀਗਾ, ਤੇ ਇਹ ਆ ਇੱਕ ਚਮਚਾ ਚਾਹ ਪੱਤੀ ਦਾ। ਮੈਂ ਕਹਿੰਦੀ ਹਾਂ ਚਾਹ ਪੱਤੀ, ਜਿਹਨੇ ਵਾਲ ਆਪਣੇ ਆਲਵੇਜ਼ ਕਾਲੇ ਰੱਖਣੇ ਨੇ ਨਾ, ਕੱਲਾ ਚਾਹ ਪੱਤੀ ਦਾ ਪਾਣੀ ਲਾਉਣ ਲੱਗ ਜਾਓ, ਇੰਨੇ ਕੁ ਜ਼ਿਆਦਾ ਸੋਹਣੇ ਹੋ ਜਾਂਦੇ ਨੇ, ਇੰਨੀ ਸ਼ਾਈਨ ਆਉਂਦੀ ਆ ਵਾਲਾਂ 'ਚ, ਇੰਨੇ ਸਮੂਥ ਸਿਲਕੀ, ਗੁ ਮਤਲਬ ਗੁੰਝਲਾਂ ਨਹੀਂ ਹੁੰਦੀ, ਆਪਾਂ ਗੁੰਝਲਾਂ ਹੀ ਕਹਿੰਦੇ ਹੁੰਦੇ ਆ, ਹੈ ਨਾ, ਅਟਕਾਂ ਜਿਵੇਂ ਮੇਰੇ ਮਾਮੀ ਜੀ ਕਈ ਵਾਰੀ ਕਹਿ ਦਿੰਦੇ ਨੇ, ਉਹ ਨਹੀਂ ਪੈਂਦੀਆਂ, ਹੈ ਨਾ। ਹੁਣ ਜਦੋਂ ਅਟਕਾਂ ਨਹੀਂ ਪੈਣਗੀਆਂ, ਉਲਝਣਗੇ ਨਹੀਂ ਵਾਲ ਆਪਣੇ, ਜੜ੍ਹਾਂ ਮਜ਼ਬੂਤ ਰਹਿਣਗੀਆਂ, ਤਾਂ ਆਪਣੇ ਆਪ ਹੀ ਝੜਨੋਂ ਆਪਣੇ ਵਾਲ ਜਿਹੜੇ ਨੇ ਉਹ, ਹੈ ਨਾ, ਹਟ ਹਟ ਜਾਣਗੇ ਅਤੇ ਨਵੇਂ ਵਾਲ ਗਰੋ ਕਰਨਗੇ ਅਤੇ ਰੀਗਰੋਥ ਹੋਊਗੀ, ਤਾਂ ਮਤਲਬ ਵਾਲ ਲੰਬੇ ਵੀ ਬਣਨਗੇ ਆਪਣੇ ਇਹਦੇ ਨਾਲ, ਠੀਕ ਹੈ ਜੀ। ਅਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਵਾ ਆਪਾਂ ਪਾਣੀ ਦੇ ਵਿੱਚ ਪਾ ਕੇ ਉਹ ਬੋਇਲ ਕਰਨਾ, ਇੰਨਾ ਕੁ ਉਬਾਲਣਾ ਕਿ ਜੇ ਦੋ ਗਲਾਸ ਪਾਣੀ ਲਿਆ ਤਾਂ ਇੱਕ ਗਲਾਸ ਰਹਿ ਜਾਵੇ, ਇੱਕ ਗਲਾਸ ਲਿਆ ਵਾ ਤਾਂ ਅੱਧਾ ਗਲਾਸ ਰਹਿ ਜਾਵੇ, ਠੀਕ ਹੈ ਜੀ। ਆ ਪੱਤੇ ਵਗੈਰਾ ਸਾਰੇ ਜਿਹੜੇ ਨੇ ਤੁਸੀਂ ਇੱਦਾਂ ਛੋਟੇ ਛੋਟੇ ਟੁਕੜੇ ਕਰਕੇ ਇਹਦੇ ਵਿੱਚ ਪਾ ਲੈਣੇ ਨੇ। ਉਨੀ ਦੇਰ ਤੱਕ ਮਤਲਬ ਪੰਦਰਾਂ ਕੁ ਮਿੰਟ ਦਾ ਇਹ ਪ੍ਰੋਸੈਸ ਤਾਂ ਹੈਗਾ ਵਾ। ਬਾਕੀ ਤੁਸੀਂ ਜਦੋਂ ਮੇਰੀਆਂ ਭੈਣਾਂ ਕੋਈ ਦਾਲ ਸਬਜ਼ੀ ਬਣਾਉਣੀ ਹੋ ਜਾਂ ਚਾਹ ਪਾਣੀ ਬਣਾਉਣੀ ਹੋ, ਸਾਈਡ 'ਤੇ ਗੈਸ 'ਤੇ ਰੱਖ ਲਿਆ ਕਰੋ ਇਹਨਾਂ ਚੀਜ਼ਾਂ ਨੂੰ, ਹੈ ਨਾ। ਨਾਲ ਦੀ ਨਾਲ ਇਹ ਵੀ ਬਣਦਾ ਰਹੂ ਆਪਣਾ, ਉਹ ਵੀ ਕੰਮ ਹੁੰਦਾ ਰਹੂ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਹਾਂ, ਕੋਈ ਹੋਰ ਕੰਮ ਕਰਨਾ ਹੁੰਦਾ ਆਪਣਾ ਪੈਕ ਵਗੈਰਾ ਲਾ ਲੈਂਦੀ ਹਾਂ, ਬਾਕੀ ਸਾਰੇ ਕੰਮ ਨਿਬੇੜਦੀ ਰਹਿੰਦੀ ਹਾਂ ਨਾਲ ਨੂੰ, ਉਨੀ ਦੇਰ ਨੂੰ ਟਾਈਮ ਵੀ ਪੂਰਾ ਹੋ ਜਾਂਦਾ ਅਤੇ ਆਪਣਾ ਜਿਹੜਾ ਆਪਣਾ ਹੈਡ ਵਾਸ਼ ਕਰ ਲੈਂਦੀ ਹਾਂ, ਹੈ ਨਾ, ਸਿਰ ਧੋ ਲੈਂਦੀ ਹਾਂ, ਠੀਕ ਹੈ ਜੀ। ਬਸ ਫਿਰ ਆਪਾਂ ਇਸ ਪਾਣੀ ਨੂੰ ਜਿਹੜਾ ਵਾ ਨਾ ਉਹ ਪੁਣ ਲੈਣਾ ਵਾ, ਅਤੇ ਪਾਣੀ ਪੁਣ ਕੇ ਫਿਰ ਇਹਨੂੰ ਠੰਡਾ ਕਰਕੇ, ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਇੱਕ ਸਾਈਡ 'ਤੇ ਕੱਢ ਲਿਆ ਸੀ ਕਿਉਂਕਿ ਮੈਂ ਪੈਕ ਵੀ ਬਣਾਉਣਾ ਸੀ ਤਾਂ ਮੈਨੂੰ ਉਹਦੇ ਵਾਸਤੇ ਚਾਹੀਦਾ ਸੀ, ਅਤੇ ਥੋੜ੍ਹਾ ਡੋਲੀ ਵਾਸਤੇ ਅਤੇ ਆਪਦੇ ਵਾਸਤੇ, ਹੈ ਨਾ। ਅਤੇ ਡੋਲੀ ਦੇ ਲਈ ਮੈਂ ਜਿਹੜਾ ਥੋੜ੍ਹਾ ਆਇਲ ਵੀ ਪਾ ਦਿੰਦੀ ਹੁੰਦੀ ਹਾਂ ਇਹਦੇ ਵਿੱਚ ਬਾਅਦ 'ਚੋਂ ਇਸ ਪਾਣੀ 'ਚ, ਪਰ ਮੈਂ ਆਪਦੇ ਲਈ ਨਹੀਂ ਪਾਉਂਦੀ ਹੈਗੀ, ਠੀਕ ਹੈ। ਲਓ, ਇਹ ਪਾਣੀ ਮੈਂ ਇੱਕ ਪਾਸੇ ਕੱਢ ਲਿਆ। ਇੰਨਾ ਕੁ ਜ਼ਿਆਦਾ ਮੈਂ ਕਹਿੰਦੀ ਹਾਂ ਹੁਣ ਕਹਿ ਲਓ ਵੀ ਇੱਕ ਕਿਸਮ ਦੀ ਇੰਨੀ ਵਧੀਆ ਦਵਾਈ ਇਹ ਬਣ ਗਈ ਆਪਣੇ ਵਾਲਾਂ ਦੇ ਵਾਸਤੇ, ਜਿਹਦਾ ਜਿੰਨਾ ਮਰਜ਼ੀ ਸੀਵੀਅਰ hair fall ਹੁੰਦਾ ਹੋਵੇ, ਜਿੰਨੇ ਮਰਜ਼ੀ ਵਾਲ ਝੜਦੇ ਹੋਣ, ਰੁੱਖੇ ਪੈ ਗਏ ਹੋਣ, ਸਿੱਕਰੀ ਪੈ ਗਈ ਹੋਵੇ, ਕਰ ਕਹਿੰਦੇ ਆ ਜਿਹਨੂੰ ਆਪਾਂ, ਇੱਕ ਵਾਰ ਇਸ ਪਾਣੀ ਨੂੰ ਕਹਿ ਲਓ ਵੀ ਯੂਜ਼ ਕਰਨ ਲੱਗ ਜਾਓ, ਜਿਹਨੂੰ ਆਪਾਂ ਟੋਨਰ ਕਹਿੰਦੀ ਹਾਂ ਮੈਂ, ਹੈ ਨਾ, ਵੀ ਟੋਨਿੰਗ ਕਰਨੀ ਆਪਣੇ ਵਾਲਾਂ ਨੂੰ। ਇਹਨੂੰ ਆਪਾਂ ਸਪਰੇਅ ਕਰਕੇ, ਇੱਦਾਂ ਦੀ ਸਪਰੇਅ ਬੋਟਲ ਤੁਹਾਨੂੰ ਕਿਸੇ ਵੀ ਭਾਂਡਿਆਂ ਦੀ ਦੁਕਾਨ ਤੋਂ ਜਾਂ ਫਿਰ ਔਨਲਾਈਨ ਈਜ਼ੀਲੀ ਮਿਲ ਜਾਂਦੀ ਆ। ਅਗਰ ਨਹੀਂ ਆ ਤਾਂ ਤੁਸੀਂ ਮਤਲਬ ਕੌਲੀ ਦੇ ਵਿੱਚ ਪਾ ਕੇ ਰੂੰ ਦਾ ਫੰਬਾ ਜਾਂ ਡੁਬੋ ਕੇ ਉਹਨੂੰ ਵੀ ਚੀਰ ਕੱਢ ਕੇ ਲਾ ਸਕਦੇ ਹੋ, ਹੈ ਨਾ।
ਇਸ ਪਾਣੀ ਨੂੰ ਲਾ ਕੇ ਚਾਹੇ ਤਾਂ ਤੁਸੀਂ ਇਹਨੂੰ ਇਕੱਲੇ ਨੂੰ ਇੱਕ ਘੰਟਾ ਸਿਰ 'ਚ ਰੱਖ ਕੇ ਵੀ ਕਹਿ ਲਓ ਵੀ ਸਿਰ ਧੋ ਦਿਓ ਆਪਣਾ, ਤਾਂ ਵੀ ਉਨੇ ਹੀ ਬੈਨੀਫਿਟਸ ਮਿਲਣਗੇ। ਬਾਕੀ ਕਹਿੰਦੇ ਹੁੰਦੇ ਨੇ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋਊਗਾ। ਅਤੇ ਜਿਹੜੇ ਆਪਣਾ ਮਟੀਰੀਅਲ ਪਾਉਣ ਤੋਂ ਬਾਅਦ ਦੇ ਵਿੱਚ ਇਹ ਬਚ ਜਾਂਦਾ, ਇਹਨੂੰ ਆਪਾਂ ਸਿੱਟਣਾ ਨਹੀਂ ਹੈਗਾ। ਇਹ ਤਾਂ ਕਹਿ ਲਓ ਵੀ ਉਹਦਾ ਵੀ ਦਾਦਾ ਪੜਦਾਦਾ ਵਾ, ਹੈ ਨਾ, ਵੀ ਆਪਣੇ ਵਾਲਾਂ ਨੂੰ ਕਹਿ ਲਓ ਪੋਸ਼ਣ ਦੇਣ ਦੇ ਲਈ, ਆਪਣੇ ਵਾਲਾਂ ਨੂੰ ਝੜਨ ਤੋਂ ਰੋਕਣ ਦੇ ਲਈ। ਫਿਰ ਮੈਂ ਇੱਕ ਕੌਲੀ ਦਹੀਂ ਦੀ ਇਹਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਕੇ ਲੋਹੇ ਦੇ ਕੌਲੇ ਦੇ ਵਿੱਚ ਹੀ ਰੱਖ ਲੈਂਦੀ ਹੁੰਦੀ ਹਾਂ। ਹੁਣ ਚਾਹੇ ਤਾਂ ਤੁਸੀਂ ਇਸ ਪੈਕ ਨੂੰ ਸਿੱਧਾ ਅਪਲਾਈ ਕਰ ਲਓ, ਤਾਂ ਵੀ ਉਨਾ ਹੀ ਬੈਨੀਫਿਟ ਆ। ਪਰ ਜੇ ਤੁਸੀਂ ਕਲਰ ਵੀ ਲੈਣਾ ਥੋੜ੍ਹਾ ਜਿਹਾ, ਜਿਵੇਂ ਮੈਨੂੰ ਹੁੰਦਾ ਵੀ ਥੋੜ੍ਹਾ ਮੈਂ ਕਲਰ ਵੀ ਲੈਣਾ ਹੁੰਦਾ ਵਾ, ਤਾਂ ਮੈਂ ਇਹਦੇ ਵਿੱਚ ਦੋ ਤੋਂ ਤਿੰਨ ਚਮਚੇ ਮਹਿੰਦੀ ਦੇ ਪਾ ਕੇ ਇਹਨੂੰ ਦੋ ਤੋਂ ਤਿੰਨ ਘੰਟੇ ਜਿਹੜਾ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਫਿਰ ਮੈਂ ਆਪਣਾ ਪਹਿਲਾਂ ਟੋਨਿੰਗ ਕਰ ਲੈਂਦੀ ਹੁੰਦੀ ਹਾਂ, ਮਤਲਬ ਇਹ ਪਾਣੀ ਲਾ ਲੈਂਦੀ ਹੁੰਦੀ ਹਾਂ ਵਾਲਾਂ ਦੇ ਵਿੱਚ ਅੱਧਾ ਕੁ ਘੰਟਾ ਰੱਖ ਕੇ, ਅਤੇ ਫਿਰ ਮੈਂ ਇਹ ਪੈਕ ਲਾ ਲੈਂਦੀ ਹੁੰਦੀ ਹਾਂ, ਹੈ ਨਾ। ਆਹ ਦੇਖੋ, ਮੇਰੇ ਪਿਛਲੇ ਜਿਹੜਾ ਮੈਂ ਕਲਰ ਲਾਇਆ ਸੀਗਾ, ਮਤਲਬ ਮਹਿੰਦੀ ਦਾ ਕਲਰ ਬਣਾ ਕੇ ਲਾਇਆ ਸੀ, ਦੇਖੋ ਕਿੰਨੇ ਸੋਹਣੇ ਵਾਲਾਂ ਦਾ ਕਲਰ ਹੋਇਆ ਹੋਇਆ ਵਾ ਨਾ। ਠੀਕ ਹੈ ਜੀ। ਅਤੇ ਪਹਿਲਾਂ ਆਪਾਂ ਲਾ ਲੈਣਾ ਵਾ ਇਹ ਵਾਲਾ ਜਿਹੜਾ ਕਹਿ ਲਓ ਵੀ ਟੋਨਰ। ਆਪਾਂ ਇਹ ਪਾਣੀ ਜਿਹੜਾ ਬਣਾਇਆ ਵਾ, ਚਾਹੇ ਤਾਂ ਇਹਨੂੰ ਹੀ ਰੱਖ ਕੇ ਆਪਾਂ ਇੱਕ ਘੰਟਾ ਅੱਧੇ ਘੰਟੇ ਬਾਅਦ ਜਿਹੜਾ ਵਾ ਵਾਲ ਧੋ ਲਈਏ। ਫਿਰ ਤੁਸੀਂ ਡੇਲੀ ਲਾਵੋ, ਮੈਂ ਕਹਿੰਦੀ ਇੱਕ ਦਿਨ ਛੱਡ ਕੇ ਲਾ ਲਓ ਚਾਹੇ, ਹੈ ਨਾ। ਕੀ ਹੁੰਦਾ, ਅੱਧਾ ਕੁ ਘੰਟਾ ਰੱਖਣਾ ਵਾ ਅਤੇ ਉਸ ਤੋਂ ਬਾਅਦ ਦੇ ਵਿੱਚ ਸਿਰ ਧੋ ਦਿਓ। ਅਤੇ ਦੂਜੀ ਗੱਲ, ਪੈਕ ਲਾਉਣ ਨਾਲ ਥੋੜ੍ਹਾ ਜਿਹਾ ਭੈਣੇ ਐਂ ਹੋ ਜਾਂਦਾ ਵੀ ਵੀ ਜਿਵੇਂ ਕਹਿ ਲਓ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਜ਼ਿਆਦਾ ਬੈਨੀਫਿਟਸ ਅਗਰ ਲੈਣੇ ਨੇ, ਛੇਤੀ ਵਾਲ ਝੜਨ ਨੂੰ ਹਟਾਉਣੇ ਨੇ, ਤਾਂ ਫਿਰ ਤੁਸੀਂ ਉਹ ਵੀ, ਕਿਉਂਕਿ ਚੀਜ਼ਾਂ ਸਿੱਟਣੀਆਂ ਵੀ ਤਾਂ ਹੈਗੀਆਂ ਨੇ, ਸਿੱਟਣੀਆਂ ਕਿਉਂ ਨੇ ਜਦ ਉਹਨਾਂ ਦਾ ਇੰਨਾ ਜ਼ਿਆਦਾ ਉਹਦੇ ਬੈਨੀਫਿਟਸ ਨੇ, ਤਾਂ ਫਿਰ ਆਪਾਂ ਹੈ ਨਾ ਲਾਭ ਨੇ, ਤਾਂ ਉਹਨੂੰ ਆਪਾਂ ਰੱਖ ਲਓ ਅਤੇ ਉਹਦਾ ਗ੍ਰਾਈਂਡ ਕਰਕੇ ਉਹਨੂੰ ਉਹਦੇ ਵਿੱਚ ਦਹੀਂ ਪਾ ਕੇ ਉਹਦਾ ਪੈਕ ਬਣਾ ਕੇ ਲਾ ਲਓ, ਹੈ ਨਾ। ਠੀਕ ਹੈ। ਟੋਨਿੰਗ ਕਰਕੇ ਮੰਮਾ ਆ ਕੇ ਇੱਥੇ ਮੇਰੇ ਕੋਲੇ ਬਹਿ ਗਏ ਸੀਗੇ। ਮੰਮਾ ਮੈਨੂੰ ਰੋਜ਼ ਕਹਿੰਦੇ ਹੁੰਦੇ ਸੀ, ਆਪਣੇ ਵਾਲ ਸੰਭਾਲ ਲਾ, ਸੰਭਾਲ ਲਾ, ਆਪਣੇ ਵਾਲ ਕਰ ਲਾ ਕੇਅਰ ਇਹਨਾਂ ਦੀ, ਹੈ ਨਾ, ਕਿਉਂਕਿ ਮੇਰੇ ਵਾਲ ਕੱਟ ਹੋ ਗਏ ਸੀ, ਮੈਂ ਆਲਵੇਜ਼ ਤੁਹਾਨੂੰ ਦੱਸਦੀ ਹਾਂ, ਹੈ ਨਾ। ਅਤੇ ਠੀਕ ਹੈ, ਬਸ ਇੱਦਾਂ ਮੈਂ ਸਾਂਭ ਸੰਭਾਲ ਕਰ ਕਰਕੇ ਆਪਣੇ ਵਾਲ ਜਿਹੜੇ ਸੀ ਵਧਾਏ ਹੋਏ, ਹੈ ਨਾ। ਓਕੇ ਜੀ। ਅਤੇ ਆਪਾਂ ਟੋਨਿੰਗ ਕਰਨੀ ਹੈ। ਇਸੇ ਫਿਰ ਟੋਨਰ ਨੂੰ, ਇਸੇ ਪਾਣੀ ਨੂੰ ਮੈਂ ਆਪਣੇ ਫੇਸ 'ਤੇ ਵੀ ਲਾ ਲੈਂਦੀ ਹੁੰਦੀ ਹਾਂ, ਕਿਉਂਕਿ ਗੁੜਹਲ ਜਿਹੜਾ ਹਬਿਸਕਸ ਫਲਾਰ, ਜਿਹੜਾ ਫੁੱਲ ਤੁਹਾਨੂੰ ਮੈਂ ਦਿਖਾਇਆ, ਆਪਣੇ ਐਂਟੀ ਏਜਿੰਗ ਜਿੰਨੀਆਂ ਵੀ ਕਹਿ ਲਓ ਵੀ ਏਜ ਨੂੰ ਆਪਣੇ ਕਹਿ ਲਓ ਵੀ ਖਤਮ ਕਰਨ ਦੇ ਲਈ, ਜਿਹੜੇ ਏਜਿੰਗ ਸਾਈਨਸ ਖਤਮ ਕਰਨ ਲਈ ਜਿੰਨੀਆਂ ਵੀ ਕਰੀਮਾਂ ਬਣਦੀਆਂ ਨੇ, ਹਰ ਇੱਕ ਦੇ ਵਿੱਚ ਉਹਦਾ ਆਇਲ ਪੈਂਦਾ ਵਾ, ਹਰ ਇੱਕ ਦੇ ਵਿੱਚ, ਹੈ ਨਾ। ਅਤੇ ਉਹ ਵੀ ਆਪਣੇ ਸਕਿਨ ਲਈ ਬੈਨੀਫਿਟ ਬੈਨੀਫਿਸ਼ਲ ਆ। ਕੜ੍ਹੀ ਪੱਤਾ ਵੀ ਬੈਨੀਫਿਸ਼ਲ ਆ। ਬਸ ਉਹਨੂੰ ਮੈਂ ਆਪਣੀ ਸਕਿਨ 'ਤੇ ਵੀ ਸਪਰੇਅ ਕਰ ਲੈਂਦੀ ਹੁੰਦੀ ਹਾਂ। ਹੁਣ ਡਜ਼ਨਟ ਮੀਨ ਕਿ ਇਹਦੇ ਨਾਲ ਮੇਰੇ ਫੇਸ 'ਤੇ ਵੀ ਵਾਲ ਆ ਜਾਂਦੇ ਨੇ, ਨਹੀਂ, ਤੁਸੀਂ ਦੇਖ ਹੀ ਰਹੇ ਹੋ ਮੇਰਾ ਚਿਹਰਾ, ਮੈਂ ਆਲਵੇਜ਼ ਇਹਨੂੰ ਸਪਰੇਅ ਕਰਦੀ ਰਹਿੰਦੀ ਹਾਂ, ਇੱਦਾਂ ਦਾ ਪਾਣੀ ਵਗੈਰਾ ਬਣਾ ਕੇ, ਇੱਦਾਂ ਦੇ ਟੋਨਰ ਬਣਾ ਕੇ। ਅਤੇ ਠੀਕ ਹੈ ਜੀ, ਅੱਧੇ ਘੰਟੇ ਤੋਂ ਬਾਅਦ ਦੇ ਵਿੱਚ ਬਸ ਫਿਰ ਮੈਂ ਇਹ ਪੈਕ ਵੀ ਅਪਲਾਈ ਕਰ ਲਿਆ ਸੀਗਾ। ਪੈਕ ਵੀ ਸਿੱਲੇ ਸਿੱਲੇ ਵਾਲਾਂ 'ਤੇ। ਇੱਕ ਮੈਂ ਆਪਣੀਆਂ ਭੈਣਾਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜੇ ਤੁਹਾਡਾ ਬਹੁਤ ਵਾਲ ਝੜ ਰਹੇ ਨੇ ਨਾ, ਤਾਂ ਕੋਈ ਵੀ ਚੀਜ਼ ਆਪਣੇ ਵਾਲਾਂ ਦੇ ਵਿੱਚ ਨਾ ਸੁੱਕੇ ਵਾਲਾਂ 'ਤੇ ਅਪਲਾਈ ਨਾ ਕਰਿਆ ਕਰੋ, ਥੋੜ੍ਹੇ ਜਿਹੇ ਗਿੱਲੇ ਕਰ ਲਿਆ ਕਰੋ। ਅਤੇ ਫਿਰ ਜੇ ਗਿੱਲੇ ਹੀ ਕਰਨੇ ਨੇ ਤਾਂ ਇਹੋ ਜਿਹਾ ਸੋਹਣਾ ਜਿਹਾ ਇੱਕ ਪਾਣੀ ਬਣਾ ਲਿਆ ਕਰੋ, ਹੈ ਨਾ। ਅਤੇ ਇਹ ਇਸ ਵਾਟਰ ਨੂੰ ਕਹਿ ਲਓ ਵੀ ਆਪਣੇ ਵਾਲਾਂ ਦੇ ਵਿੱਚ ਲਾ ਕੇ, ਪੈਕ ਲਾ ਕੇ, ਰੈਪ ਕਰਕੇ ਦੋ ਘੰਟਿਆਂ ਬਾਅਦ ਸਿਰ ਧੋ ਦਿਓ। ਦੇਖੋ ਤੁਸੀਂ, ਤੁਹਾਨੂੰ ਪਤਾ ਮੈਂ ਕੰਘੀ ਵੀ ਨਹੀਂ ਕਰੀ ਹੈਗੀ, ਹੱਥਾਂ ਨਾਲ ਹੀ ਵਾਲ ਸੁਲਝਾਏ ਹੋਏ ਨੇ, ਇੰਨੇ ਸਮੂਥ ਸਿਲਕੀ ਕਹਿ ਲਓ ਵੀ, ਹੈ ਨਾ, ਅਤੇ ਜਿਹੜੇ ਝੜਨੇ ਵੀ ਰੁਕ ਜਾਣਗੇ। ਬਾਕੀ ਮੇਰੀਆਂ ਭੈਣਾਂ ਨੂੰ ਕੋਈ ਵੀ ਅਗਰ ਸਵਾਲ ਹੋਇਆ ਤਾਂ ਕਮੈਂਟ ਕਰ ਦਿਓ, ਆਪਾਂ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰ ਦਾਂਗੇ। ਮਿਲਾਂਗੇ ਅਗਲੀ ਵੀਡੀਓ 'ਚ, ਬਾਏ ਬਾਏ।